ਪ੍ਰਧਾਨ ਜੀ, ਸੋਚਦੇ ਕੀ ਹੋ? ਆਪਾਂ ਸ਼ੁਰੂਆਤ ਹੀ ਮਦਦ ਧੰਨ ਕੌਰ ਤੋਂ ਕਰਦੇ ਹਾਂ। ਉਹਨੇ ਅੱਜ ਤੱਕ ਕਦੇ ਪੈਸੇ ਦੇਣ ਤੋਂ, ਸੇਵਾ ਦੇਣ ਤੋਂ ਨਾ ਕੀਤੀ ਹੋਈ ਨਹੀਂ, ਨਾ ਉਹਨੇ ਕਰਨੀ ਹੈ।
ਹਲੋ ਪ੍ਰਧਾਨ ਜੀ, ਕਰਿਓ ਬੇਬੇ ਜੀ ਨਾਲ ਗੱਲ।
ਪ੍ਰਧਾਨ ਜੀ, ਤੁਹਾਨੂੰ ਪਤਾ ਹੀ ਆ ਵੀ ਧੰਨ ਕੌਰ ਨਾ ਧਰਮ ਕਰਮ ਦੇ ਕੰਮਾਂ ਤੋਂ ਕਦੇ ਪਿੱਛੇ ਨਹੀਂ ਹਟਦੀ। ਤੁਸੀਂ ਮੇਰੇ ਵੱਲੋਂ 20 ਪੱਖੇ ਲਿਖ ਲਓ, 5 ਗੁਰਦੁਆਰੇ ਵਾਸਤੇ, 5 ਮੰਦਿਰ ਵਾਸਤੇ, 5 ਧਰਮਸ਼ਾਲਾ ਵਾਸਤੇ ਤੇ 5 ਬਿਰਧ ਆਸ਼ਰਮ ਵਾਸਤੇ। ਉਹਨਾਂ ਤੇ ਮੇਰਾ ਨਾਂ ਲਿਖਾਉਣਾ ਨਾ ਭੁੱਲਿਓ ਬਈ ਸੇਵਾ ਕਰਾਈ ਬੇਬੇ ਧੰਨ ਕੌਰ ਨੇ।
ਬੇਬੇ ਜੀ, ਨਾਮ ਤੁਹਾਡਾ ਅਸੀਂ ਲਿਖਾ ਦਾਂਗੇ ਆਪੇ, ਤੁਸੀਂ ਨਾਮ ਦਾ ਫਿਕਰ ਨਾ ਕਰੋ। ਨਾਲੇ ਤੁਹਾਡੇ ਜਿੰਨੀ ਸੇਵਾ ਕੌਣ ਕਰ ਸਕਦਾ? ਜਦੋਂ ਵੀ ਧਰਮ ਕਾਰਜਾਂ ਲਈ ਮਾਇਆ ਦੀ ਲੋੜ ਹੁੰਦੀ ਆ ਤਾਂ ਬੇਬੇ ਤੁਸੀਂ ਸਭ ਤੋਂ ਪਹਿਲ ਕਰਦੇ ਹੋ।
ਪੈਸਿਆਂ ਦੀ ਚਿੰਤਾ ਨਾ ਕਰਿਓ, ਜੇ ਹੁਣ ਕਹੋ ਤਾਂ ਹੁਣ ਮੰਗਵਾ ਲਓ, ਜੇ ਠਹਿਰ ਕੇ ਮੰਗਾਉਣੇ ਆ ਉਦੋਂ ਮੰਗਾ ਲਿਓ।
ਇਹੋ ਜੀ ਮਹਾਨ ਸੋਚ ਤਾਂ ਤੁਹਾਡੇ ਵਰਗੀ ਸਿਆਣੀ ਮਾਤਾ ਦੀ ਹੋ ਸਕਦੀ ਆ।
ਤੁਸੀਂ ਖਿੱਚੋ ਤਿਆਰੀ ਪ੍ਰਧਾਨ ਜੀ, ਧੰਨ ਕੌਰ ਕਦੇ ਪਿੱਛੇ ਪੈਰ ਨਹੀਂ ਖਿੱਚਦੀ।
ਹਾਂਜੀ ਬਿਰਦੀ ਸਾਹਿਬ, ਪੇਮੈਂਟ ਬਾਰੇ ਗੱਲ ਨਾ ਕਰੋ, ਪੇਮੈਂਟ 2 ਮਹੀਨੇ ਬਾਅਦ ਦਵਾਂਗੇ।
ਉਹ ਇਦਾਂ ਨਾ ਕਹੋ ਬਾਲੀਆ ਸਾਹਿਬ, 15-20 ਦਿਨ ਤਾਂ ਮਾਲ ਤੁਹਾਨੂੰ ਪਹੁੰਚਾਈ ਨੂੰ ਵੀ ਹੋ ਗਿਆ। ਅੱਗੇ ਕਦੇ ਨਹੀਂ ਕਿਹਾ, ਇਸ ਵਾਰੀ ਨਾ ਹੱਥ ਥੋੜਾ ਜਿਹਾ ਤੰਗ ਹੈ, ਪੇਮੈਂਟ ਟਾਈਮ ਸਿਰ ਹੀ ਕਰ ਦਿਓ ਹੁਣ ਤੁਸੀਂ।
ਹੱਥ ਤਾਂ ਸਭ ਦਾ ਹੀ ਤੰਗ ਹੈ ਜੀ। ਜੇ ਤੁਸੀਂ ਇੰਨੇ ਔਖੇ ਆਪਣਾ ਫਿਰ ਮਾਲ ਵਾਪਸ ਲੈ ਜਾਓ।
ਕੋਈ ਨਹੀਂ ਸਰਦਾਰ ਜੀ, ਕੋਸ਼ਿਸ਼ ਕਰਿਓ ਜੇ ਮਹੀਨੇ ਡੇਢ ਮਹੀਨੇ ਤੱਕ ਹੀ ਪੇਮੈਂਟ ਹੋ ਜਾਵੇ ਨਾ।
ਹਾਂਜੀ।
ਮਾਲ ਤਾਂ ਹੁਣ ਲਿਜਾਂਦੇ ਚੰਗੇ ਨਹੀਂ ਨਾ ਲੱਗਦੇ।
ਹਾਂਜੀ।
ਪਰੇਸ਼ਾਨ ਕਿਉਂ ਹੁੰਨੇ ਹੋ ਤੁਸੀਂ?
ਉਹ ਪਰੇਸ਼ਾਨ ਤਾਂ ਹੋਣਾ ਹੀ ਆ, 2 ਮਹੀਨੇ ਹੋ ਗਏ, ਹੱਥ ਇੰਨਾ ਜ਼ਿਆਦਾ ਤੰਗ ਹੈ ਨਾ, ਉਹ ਕਿੰਨੀਆਂ ਪਾਰਟੀਆਂ ਤੋਂ ਪੇਮੈਂਟ ਲੈਣ ਵਾਲੀ ਆ। ਬਸ ਕੋਈ ਨਾ ਕੋਈ ਲਿਚਕੜੀਚੀਆਂ ਡਾਹ ਦਿੰਦੇ, ਅੱਜ ਲੈ ਲਈ, ਕੱਲ ਲੈ ਲਈ, ਪਰਸੋਂ ਲੈ ਲਈ, ਕਰਦੇ ਕਰਦੇ 2 ਮਹੀਨੇ ਹੋ ਗਏ। ਹੱਥ ਤਾਂ ਆਪਣਾ ਤੰਗ ਹੈ ਨਾ, ਤੇ ਕਰੀਏ ਤਾਂ ਕੀ ਕਰੀਏ? ਕਹਿੰਦੇ ਪਰੇਸ਼ਾਨ। ਪਰੇਸ਼ਾਨ ਨਾ ਹੋਵਾਂ ਤਾਂ ਹੋਰ ਕੀ ਹੋਵਾਂ?
ਮੇਰੀ ਗੱਲ ਸੁਣੋ, ਆਪਣੀ ਮਾਂ ਦੇ ਕੱਲੇ ਕਹਿਰੇ ਪੁੱਤ ਆਂ ਤੁਸੀਂ। ਜੇ ਆਪਾਂ ਔਖੇ ਆ ਤਾਂ ਆਪਾਂ ਉਹਨਾਂ ਕੋਲੋਂ ਮੰਗ ਲੈਨੇ ਆ ਇਸ ਵਾਰੀ।
ਬੱਲੇ ਤੇਰੇ, ਓਏ ਮਾਂ ਨੂੰ ਪੈਸੇ ਦੇਣੇ ਹੁੰਦੇ ਆ, ਕੋ ਤੋਂ ਲੈਣੇ ਹੁੰਦੇ ਆ? ਉਹ ਸਾਰੀ ਉਮਰ ਉਹਨੇ ਪੈਸੇ ਲਾ ਲਾ ਕੇ ਪਾਲ ਪੋਸ ਕੇ ਆਪਦੇ ਪੈਰੀਂ ਖੜਾ ਕਰਤਾ। ਉਹ ਹੁਣ ਵੀ ਕਿਹੜੇ ਮੂੰਹ ਨਾਲ ਉਹ ਤੋਂ ਪੈਸੇ ਮੰਗੀਏ? ਵੀ ਮੈਂ ਤਾਂ ਨਹੀਂ ਮੰਗ ਸਕਦਾ, ਮੈਨੂੰ ਤਾਂ ਆਉਂਦੀ ਹੈ ਸ਼ਰਮ। ਉਹ ਤੂੰ ਨਾ ਐਵੇਂ ਕਮਲੀਆਂ ਜਿਹੀਆਂ ਨਾ ਮਾਰ।
ਲੈ ਦੱਸ, ਇਹਦੇ 'ਚ ਭਲਾ ਕਮਲੀਆਂ ਗੱਲਾਂ ਵਾਲੀ ਕਿਹੜੀ ਗੱਲ ਹੋ ਗਈ? ਜੇ ਅੱਜ ਆਪਾਂ ਔਖੇ ਆ ਤਾਂ ਆਪਦੀ ਹੀ ਮਾਂ ਤੋਂ ਪੈਸੇ ਮੰਗਣ 'ਚ ਕਾਹਦੀ ਸ਼ਰਮ? ਆਪਾਂ ਹੱਥ ਦਸਤੀ ਸਮਝ ਕੇ ਪੈਸੇ ਫੜ ਲਾਂਗੇ ਤੇ ਕੁਛ ਦੇਰ ਬਾਅਦ ਮੋੜ ਦਾਂਗੇ। ਐਵੇਂ ਨਾ ਬਹੁਤਾ ਕੁਛ ਸੋਚੋ, ਚੁੱਪ ਕਰਕੇ ਮੰਮੀ ਤੋਂ ਪੈਸੇ ਫੜ ਲਓ। ਆ ਹੋਰ ਵੀ ਤਾਂ ਕਈ ਕੰਮਾਂ ਤੇ ਲਾਉਂਦੇ ਹੀ ਨੇ, ਨਾਲੇ ਉਹਨਾਂ ਪੈਸਿਆਂ ਤੇ ਤੁਹਾਡਾ ਵੀ ਤਾਂ ਹੱਕ ਆ।
ਚਲ ਆ ਵੀ ਤੇਰੀ ਗੱਲ ਸਹੀ ਹੈ, ਪਰ ਇੱਕ ਗੱਲ ਹੈ, ਉਧਾਰੇ ਸਮਝ ਕੇ ਪੈਸੇ ਲਵਾਂਗੇ, ਜਿੱਦਣ ਦਾ ਕਰਾਰ ਕਰ ਲਿਆ ਨਾ ਉਦੋਂ ਵਾਪਸ ਕਰ ਲਾਂਗੇ। ਇਹ ਨਹੀਂ ਵੀ ਮਾਂ ਤੋਂ ਪੈਸੇ ਫੜ ਲਏ, ਬਸ ਆਪਣੀ ਮਾਂ ਆਪਣੇ ਪੈਸੇ, ਇਹ ਕੰਮ ਨਹੀਂ ਆਪਾਂ ਕਰਨਾ, ਪੈਸੇ ਜ਼ਰੂਰ ਮੋੜਾਂਗੇ ਆਪਾਂ।
ਅੜਦੇ ਥੁੜਦੇ ਵੀ ਨਾ ਧੰਨ ਕੌਰ ਪਿੱਛੇ ਨਹੀਂ ਹਟਦੀ। ਜੇ ਹੋਰ ਲੋੜ ਹੋਈ ਤਾਂ ਵੀ ਕਹਿਣ ਤੋਂ ਨਾ ਸੰਗਿਓ।
ਬੇਬੇ, ਇੱਕ ਗੱਲ ਕਰਨੀ ਸੀ ਤੇਰੇ ਨਾਲ।
ਹਾਂ ਦੱਸ, ਕੀ ਕਹਿਣਾ?
ਇਹਨਾਂ ਦਿਨਾਂ 'ਚ ਨਾ ਹੱਥ ਬਾਹਲਾ ਹੀ ਤੰਗ ਹੋਇਆ ਪਿਆ, ਪੈਸੇ ਪੈਸੇ ਵੱਲੋਂ ਔਖੇ ਹੋ ਗਏ। ਤੇ ਬੇਬੇ ਤੂੰ ਏਦਾਂ ਕਰ, ਬਸ ਹੱਥ ਦਸਤੀ ਨਾ ਉਧਾਰਾ ਕੁਛ ਕੁ ਦਿਨਾਂ ਵਾਸਤੇ 20,000 ਰੁਪਇਆ ਦੇ ਦੇ, ਪਰ ਜਲਦੀ ਵਾਪਸ ਮੋੜ ਦਾਂਗੇ, ਥੋੜਾ ਜਿਹਾ ਹੱਥ ਸੌਖਾ ਹੋ ਜਾਊ।
ਬੜਾ ਜੀ ਕੀਤਾ ਮਿੱਠਿਆਂ ਚੌਲਾਂ ਨੂੰ। 20,000? ਤੇਰਾ ਦਿਮਾਗ ਖਰਾਬ ਹੋ ਗਿਆ ਕਾਕਾ? ਮੈਨੂੰ ਆ ਦੱਸ, ਮੇਰੇ ਕੋਲ ਇੰਨੇ ਪੈਸੇ ਕਿੱਥੋਂ ਆਏ?
ਮੰਮੀ, ਐਵੇਂ ਕਿਉਂ ਕਹਿੰਦੇ ਹੋ? ਤੁਹਾਡੇ ਕੋਲੇ ਭਲਾ ਪੈਸੇ ਦੀ ਕੀ ਕਮੀ ਆ?
ਨਾ ਤੂੰ ਮੇਰੀ ਮੁਨੀਮ ਆ, ਤੂੰ ਮੇਰੇ ਪੈਸਿਆਂ ਦਾ ਹਿਸਾਬ ਕਿਤਾਬ ਕਰਦੀ ਆ? ਨਾ ਮੇਰੀਆਂ ਮਿੱਲਾਂ ਚੱਲਦੀਆਂ ਨੇ ਜਿਹੜੇ ਜਾਂ ਦਰਖਤਾਂ ਨੂੰ ਲਾਏ ਹੋਏ ਆ ਪੈਸੇ, ਵੀ ਜਿਹੜੇ ਮੈਂ ਤੋੜ ਤੋੜ ਕੇ ਤੁਹਾਡੇ ਮੂੰਹ ਭਰੀ ਜਾਵਾਂ?
ਉਹ ਬੇਬੇ, ਅੱਗੇ ਤੇ ਤੋਂ ਮੈਂ ਕਿੰਨੀ ਕੁ ਵਾਰ ਪੈਸੇ ਮੰਗ ਲਏ, ਇਸ ਵਾਰੀ ਔਖੇ ਆ ਨਾ ਤਾਂ ਹੀ ਮੰਗ ਰਿਹਾ, ਉਹ ਵੀ ਉਧਾਰੇ। ਤੂੰ ਏਦਾਂ ਕਰ, ਬਸ 20,000 ਦੇ ਦੇ, ਆ ਮਹੀਨੇ ਡੇਢ ਮਹੀਨੇ ਨੂੰ ਮੈਂ ਵਾਪਸ ਕਰ ਦੂੰਗਾ।
ਨਾ ਬਾਬਾ ਨਾ, ਮੇਰੇ ਕੋਲ ਕੋਈ ਪੈਸਾ ਨਹੀਂ ਹੈਗਾ।
ਮੰਮੀ, ਝੂਠ ਕਿਉਂ ਬੋਲ ਰਹੇ ਹੋ? ਤੁਹਾਡੇ ਕੋਲੇ ਬਹੁਤ ਪੈਸੇ ਨੇ। ਆ ਜਦੋਂ ਕਿਤੇ ਤੁਸੀਂ ਕੋਈ ਦਾਨ ਕਰਨਾ ਹੁੰਦਾ, ਉਦੋਂ ਤਾਂ ਪੈਸੇ ਦੀਆਂ ਥੱਦੀਆਂ ਨਿਕਲ ਆਉਂਦੀਆਂ, ਤੇ ਅੱਜ ਜੇ ਤੁਹਾਡੇ ਆਪਣੇ ਹੀ ਘਰ ਵਿੱਚ ਤੁਹਾਡੇ ਆਪਣੇ ਹੀ ਮੁੰਡੇ ਨੂੰ ਪੈਸੇ ਦੀ ਲੋੜ ਆ ਤਾਂ ਤੁਸੀਂ ਕਿਵੇਂ ਹੱਥ ਘੁੱਟ ਲਿਆ, ਤੇ ਉੱਪਰੋਂ ਝੂਠ ਵੀ ਬੋਲਦੇ ਹੋ।
ਨਾ ਹੁਣ ਤੂੰ ਮੇਰੇ ਕਰਮ ਧਰਮ ਦੇ ਕੰਮਾਂ ਤੇ ਵੀ ਨਿਗਾਹ ਰੱਖੀ ਬੈਠੀ ਆ, ਸਾਰਾ ਦਿਨ ਵਿਹਲੀ ਬੈਠੀ ਸੀਆਈਡੀ ਕਰਦੀ ਰਹਿੰਦੀ। ਅੱਜ ਤੱਕ ਧੰਨ ਕੌਰ ਨੂੰ ਕਿਸੇ ਨੇ ਪੁੱਛਣ ਦੀ ਹਿੰਮਤ ਨਹੀਂ ਕੀਤੀ, ਤੂੰ ਅਨੋਖੀ ਹੀ ਜੰਪੀ। ਤੂੰ ਘਰ ਦੀ ਨੂੰਹ ਆ, ਨੂੰਹ ਨੂੰਹ ਬਣ ਕੇ ਰਹਿ, ਤੈਨੂੰ ਮੈਂ ਲੇਖਾ ਜੋਖਾ ਨਹੀਂ ਦੇਣਾ।
ਨਾ ਬੇਬੇ, ਆਏ ਤੂੰ ਹੁਣ ਇਹਨੂੰ ਗੁੱਸੇ ਕਾਹਦੇ ਹੋਈ ਜਾਂਦੀ ਆ? ਗੈਵੀ ਨੇ ਤੈਨੂੰ ਕਿਹੜੀ ਮਾੜੀ ਗੱਲ ਕਹਿਤੀ? ਸਿਰਫ ਇੰਨੇ ਕਿਹਾ ਵੀ ਤੂੰ ਪੈਸੇ ਥੋੜੀ ਦੇਰ ਲਈ ਸਾਨੂੰ ਉਧਾਰੇ ਦੇ ਦੋ।
ਮੇਰੇ ਕੋਲ ਹੈ ਨਹੀਂ ਪੈਸੇ ਪੂਸੇ, ਆ ਜੋੜੇ ਤੁਹਾਡੇ ਮੂਹਰੇ ਹੱਥ, ਮੇਰਾ ਖਹਿੜਾ ਛੱਡੋ।
ਮੰਮੀ, ਤੁਸੀਂ ਜੋ ਮਰਜ਼ੀ ਕਹਿ ਲਓ, ਪਰ ਇਸ ਟਾਈਮ ਨਾ ਤੁਹਾਨੂੰ ਬਾਹਰਲਿਆਂ ਨਾਲੋਂ ਆਪਣੇ ਘਰ ਦਾ ਸੋਚਣਾ ਚਾਹੀਦਾ ਸੀ ਵੀ ਇਸ ਟਾਈਮ ਬੱਚੇ ਤੁਹਾਡੇ ਔਖੇ ਆ। ਬਾਕੀ ਜੋ ਤੁਹਾਡਾ ਦਿਲ ਕਰਦਾ ਨਾ ਤੁਸੀਂ ਉਹ ਕਰੋ, ਤੁਸੀਂ ਆਪਦੀ ਮਰਜ਼ੀ ਦੇ ਆਪ ਮਾਲਕ ਹੋ। ਚਲੋ ਆਪਾਂ ਚੱਲਦੇ ਆਂ।
ਚਲ ਜਿਵੇਂ ਤੇਰੀ ਮਰਜ਼ੀ ਬੇਬੇ, ਤੂੰ ਖੁਸ਼ ਰਹਿ।
ਖੁਸ਼ ਤਾਂ ਮੈਂ ਤਾਂ ਰਹੂੰਗੀ ਜੇ ਤੁਸੀਂ ਰਹਿਣ ਦੇਵੋਗੇ। ਉਹ ਕਿਹਾ ਗੈਵੀ ਦਾ ਤਾਂ ਕੁਛ ਸੋਚਣਾ ਹੀ ਪੈਣਾ, ਇਹ ਕੁਛ ਜ਼ਿਆਦਾ ਹੀ ਪਰਜੇ ਖਿਲਾਰ ਕੇ ਨਾ ਮੇਰਾ ਹੀ ਧਿਆਨ ਰੱਖਣ ਲੱਗ ਗਈ।
ਸਤਿ ਸ਼੍ਰੀ ਅਕਾਲ ਮੰਮੀ।
ਲੈ ਗੁੱਡੀ, ਮੈਂ ਤਾਂ ਪੁੱਤ ਤੈਨੂੰ ਹੀ ਫੋਨ ਕਰਨ ਲੱਗੀ ਸੀ। ਸਤਿ ਸ੍ਰੀ ਅਕਾਲ, ਹੋਰ ਸੁਣਾ ਕਿਵੇਂ ਆਂ? ਲੈ ਬੈਠ, ਬਹਿ ਜਾ ਇੱਥੇ।
ਠੀਕ ਆ। ਅੱਜ ਕੀ ਲੋੜ ਪੈ ਗਈ ਮੰਮੀ ਤੈਨੂੰ ਮੇਰੀ?
ਮੰਮੀ, ਤੂੰ ਫਿਕਰ ਨਾ ਕਰ, ਆ ਆਪਣੇ ਸਿਰ ਦਾ ਸਾਰਾ ਬੋਝਾ ਲਾਹ ਕੇ ਨਾ ਮੇਰੀ ਝੋਲੀ ਪਾ ਦੇ। ਆ ਨੂੰਹ ਤਾਂ ਤੇਰੀ ਤੇਰੇ ਮਗਰ ਐਂ ਫਿਰੂ ਜਿਵੇਂ ਬੱਕਰੀ ਮਗਰ ਲੇਲਾ, ਪਰ ਪੈਸੇ ਲੱਗਣਗੇ।
ਪੈਸਿਆਂ ਦਾ ਨਾ ਤੂੰ ਫਿਕਰ ਕਰ, ਪੈਸੇ ਤਾਂ ਤੂੰ ਜਿੰਨੇ ਕਹੇਗੀ ਮੈਂ ਓਨੇ ਦੇ ਦੂੰ, ਮੀਂਹ ਵਰਾ ਦੂੰ ਪੈਸਿਆਂ ਦਾ, ਪਰ ਆਹ ਡੈਣ ਜਿਹੀ ਮੇਰੇ ਕਹਿਣੇ 'ਚ ਚੱਲਣੀ ਚਾਹੀਦੀ।
ਕਹਿਣੇ 'ਚ? ਉਹ ਮਾਤਾ, ਨੂੰਹ ਤਾਂ ਤੇਰੀ ਤੇਰੇ ਦੁਆਲੇ ਲਾਟੂ ਵਾਂਗੂ ਘੁੰਮਦੀ ਫਿਰੂ। ਆ ਜਿਹੜੇ ਸਿਆਣੇ ਕੋਲ ਮੈਂ ਜਾਨੀ ਆ ਨਾ, ਉਹ ਤਾਂ ਤੇਰੇ ਦਿਨਾਂ 'ਚ ਹੀ ਵਾਰੇ ਨਿਆਰੇ ਕਰ ਦੂਗਾ। ਆ ਬਸ 20,000 ਰੁਪਏ ਉਹਦੇ ਚੜਾਵੇ ਲਈ ਦੇ ਦੇ ਮੈਨੂੰ।
ਹੈ ਕਮਲੀ, ਮੰਗੇ ਵੀ ਤਾਂ ਬਸ ਮੰਗੇ 20,000, ਮੈਂ ਤੈਨੂੰ ਹੁਣੇ ਲਿਆ ਦਿੰਨੀ ਆ। ਮੇਰਾ ਕੰਮ ਹੋਣਾ ਚਾਹੀਦਾ ਬਸ, ਮੇਰੀ ਨੂੰਹ ਮੇਰੇ ਵੱਸ 'ਚ ਹੋ ਜਾਵੇ।
ਮੰਮੀ, ਨੂੰਹ ਤਾਂ ਤੇਰੀ ਪਹਿਲਾਂ ਹੀ ਤੇਰੇ ਹੱਥ 'ਚ ਸੀ ਜੇ ਤੂੰ ਪਿਆਰ ਤੇ ਇਤਫਾਕ ਦੇ ਨਾਲ ਰੱਖਦੀ, ਪਰ ਤੂੰ ਮਾਂ ਬਣ ਕੇ ਪਛਾਣ ਨਹੀਂ ਸਕੀ, ਕਿਉਂਕਿ ਤੇਰੀਆਂ ਅੱਖਾਂ ਤੇ ਤਾਂ ਦੌਲਤ ਵਾਲੀ ਪੱਟੀ ਬੰਨ੍ਹੀ ਹੋਈ ਆ। ਤੁਸੀਂ ਆਪਣੀ ਧੀ ਨੂੰ ਤਾਂ 20,000 ਰੁਪਈਆ ਆ ਸਿਆਣਿਆਂ ਦੇ ਚੜਾਵੇ ਵਾਸਤੇ ਆ ਮਿੰਟਾਂ ਸਕਿੰਟਾਂ 'ਚ ਦੇਣ ਲੱਗੇ ਹੋ, ਪਰ ਤੁਹਾਨੂੰ ਇਹ ਪਤਾ ਵੀ ਅੱਜ ਤੁਹਾਡਾ ਪੁੱਤ ਔਖਾ ਆ, ਉਹਦੇ ਲਈ ਤੁਹਾਡੇ ਕੋਲੋਂ ਪੈਸੇ ਨਹੀਂ ਨਿਕਲੇ।
ਤੈਨੂੰ ਆਪਦੇ ਪੁੱਤ ਦੀ ਮਜਬੂਰੀ ਤਾਂ ਨਹੀਂ ਦਿਸੀ? ਆ ਜਿਹੜਾ ਤੁਸੀਂ ਮਾਵਾਂ ਧੀਆਂ ਰਲ ਕੇ ਪਖੰਡ ਕਰਨ ਲੱਗੇ ਹੋ ਨਾ, ਸਿਆਣਿਆਂ ਵਾਸਤੇ, ਬਾਬਿਆਂ ਵਾਸਤੇ ਤਾਂ ਤੇਰੇ ਕੋਲੇ ਪੈਸੇ ਹੈਗੇ ਆ, ਪਰ ਆਪਦੇ ਮਜਬੂਰ ਪੁੱਤ ਲਈ ਕੁਛ ਨਹੀਂ। ਨਾ ਗੁੱਡੀ, ਭਲਾ ਸਿਆਣਿਆਂ ਕੋਲੇ ਜਾਣ ਦੀ ਆਪਾਂ ਨੂੰ ਲੋੜ ਪਵੇ ਹੀ ਨਾ, ਜੇ ਪਰਿਵਾਰ ਦੇ ਸਾਰੇ ਮੈਂਬਰ ਨਾ ਇੱਕ ਦੂਜੇ ਦੇ ਦੁੱਖ ਦਰਦ ਸਮਝ ਸਕਣ। ਨਾ ਐਵੇਂ ਘਰ ਦੇ ਵਿੱਚ ਤੰਗੀ ਹੋਵੇ ਤੇ ਆਪਾਂ ਸਿਆਣਿਆਂ ਨੂੰ ਰਜਾਉਂਦੇ ਫਿਰੀਏ, ਕਿੱਥੋਂ ਦੀ ਅਕਲਮੰਦੀ ਹੈ ਇਹ?
ਮੰਨਿਆ ਮੈਂ ਤਾਂ ਬਗਾਨੀ ਆ, ਪਰ ਇਹ ਤਾਂ ਤੁਹਾਡੇ ਆਪਣੇ ਪੁੱਤ ਸੀ ਨਾ, ਤੁਹਾਡਾ ਆਪਦਾ ਖੂਨ। ਤੁਸੀਂ ਇਹਨਾਂ ਦੀ ਮਜਬੂਰੀ ਵੀ ਨਹੀਂ ਸਮਝ ਸਕੇ। ਅੱਜ ਤਾਂ ਤੁਹਾਡੀਆਂ ਚੱਲਦੀਆਂ, ਤੁਸੀਂ ਆਪਣੇ ਹਿਸਾਬ ਨਾਲ ਤੇ ਆਪਣੀ ਹਿੰਡ ਨਾਲ ਜ਼ਿੰਦਗੀ ਕੱਢ ਲਵੋਗੇ, ਪਰ ਜਦੋਂ ਕੱਲ੍ਹ ਨੂੰ ਤੁਸੀਂ ਰਹਿ ਗਏ, ਮੰਜੇ ਤੇ ਪੈ ਗਏ, ਫਿਰ ਤਾਂ ਤੁਸੀਂ ਪਾਣੀ ਦੇ ਘੁੱਟ ਨੂੰ ਵੀ ਤਰਸੋਗੇ ਨਾ, ਤੇ ਫਿਰ ਕਿਹੜਾ ਸਿਆਣਾ ਆਊਗਾ ਤੁਹਾਨੂੰ ਪਾਣੀ ਦੀ ਘੁੱਟ ਪਿਲਾਉਣ ਨੂੰ? ਤੇ ਗੁੱਡੀ, ਤੂੰ ਵੀ ਸੁਣ, ਅੱਜ ਤਾਂ ਤੇਰੀ ਮਾਂ ਹੈਗੀ ਆ ਤੈਨੂੰ ਸਾਂਭਣ ਨੂੰ, ਤੇਰਾ ਸਾਥ ਦਿੰਦੀ ਐ। ਇਹਨੇ ਕਿਹੜਾ ਸਾਰੀ ਉਮਰ ਬੈਠੀ ਰਹਿਣਾ? ਜਦੋਂ ਕੱਲ੍ਹ ਨੂੰ ਇਹਨੇ ਇਸ ਦੁਨੀਆ 'ਚ ਨਹੀਂ ਰਹਿਣਾ, ਫਿਰ ਤੂੰ ਵੀ ਤਾਂ ਪੇਕੇ ਆਉਣ ਨੂੰ ਤਰਸੇਂਗੀ ਨਾ। ਤੇ ਫਿਰ ਗੁੱਡੀ, ਤੈਨੂੰ ਇਸ ਘਰ ਦੇ ਵਿੱਚੋਂ ਕੀ ਲੱਭਣਾ? ਅਸੀਂ ਤਾਂ ਅੱਜ ਨਹੀਂ ਕੱਲ੍ਹ ਨਹੀਂ, ਹੋਰ 2-4 ਮਹੀਨਿਆਂ ਨੂੰ ਸੌਖੇ ਹੋ ਜਾਵਾਂਗੇ, ਪਰ ਇਹ ਸਾਰੀਆਂ ਗੱਲਾਂ ਤਾਂ ਸਾਡੇ ਰੜਕਦੀਆਂ ਰਹਿਣੀਆਂ ਨਾ।
ਹਾਂਜੀ, ਤੁਸੀਂ ਵੀ ਮੇਰਾ ਖਿਆਲ ਆ ਵੀ ਸਾਡੀਆਂ ਭਾਵਨਾਵਾਂ ਤੇ ਸਾਡੀ ਸੋਚ ਤੇ ਸਾਡੇ ਪਰਿਵਾਰਾਂ ਦੀ ਕੌੜੀ ਸੱਚਾਈ ਨੂੰ ਬਿਲਕੁਲ ਨੇੜੇ ਤੋਂ ਸਮਝ ਗਏ ਹੋਵੋਗੇ। ਬੱਚਿਆਂ ਦਾ ਮਾਪਿਆਂ ਦੀ ਸੇਵਾ ਕਰਨ ਦਾ ਧਰਮ, ਫਰਜ਼ ਸਭ ਕੁਝ ਹੁੰਦਾ, ਪਰ ਕਈ ਵਾਰੀ ਇਦਾਂ ਵੀ ਤਾਂ ਹੁੰਦਾ ਨਾ, ਮਾਪਿਆਂ ਕੋਲੇ ਬਹੁਤ ਮਾਇਆ ਦੇ ਖੁੱਲ੍ਹੇ ਗੱਫੇ ਹੁੰਦੇ ਆ, ਭੰਡਾਰ ਹੁੰਦੇ ਆ, ਬਹੁਤ ਪੈਸਾ ਹੁੰਦਾ ਤੇ ਬੱਚੇ ਔਖੇ ਹੁੰਦੇ ਆ, ਤਾਂ ਕੀ ਮਾਪਿਆਂ ਦਾ ਵੀ ਬੱਚਿਆਂ ਪ੍ਰਤੀ ਮਾੜਾ ਜਿਹਾ ਵੀ ਕੋਈ ਫਰਜ਼ ਨਹੀਂ ਬਣਦਾ?
ਕਿ ਉਹ ਔਖੇ ਵੇਲੇ ਆਪਦੇ ਬੱਚਿਆਂ ਦੀ ਮਦਦ ਕਰ ਦੇਣ, ਕਿ ਬੱਚਿਆਂ ਨੂੰ ਫੇਰ ਆਪਦੀ ਤੰਗੀ ਵਾਸਤੇ ਲੋਕਾਂ ਦੇ ਮੂਹਰੇ ਹੱਥ ਅੱਡਣੇ ਪੈਣ? ਤਾਂ ਫਿਰ ਇਹੋ ਜਿਹੇ ਧਰਮ ਕਰਮ ਦਾਨ ਪੁੰਨ ਤੋਂ ਕੀ ਲੈਣਾ ਜਦੋਂ ਘਰ ਦੇ ਹੀ ਔਖੇ ਹੋਣ। ਤੇ ਆਹ ਭੈਣਾਂ ਦੇਖ ਲਓ ਫਿਰ, ਹਜੇ ਤਾਂ ਮਾਂ ਦੀ ਸ਼ਹਿ ਚ ਆ ਕੇ ਤੋਂ ਪੈਸੇ ਲਈ ਜਾਂਦੀ, ਆਨੀ ਬਹਾਨੀ ਕੰਨ ਭਰੀ ਜਾਂਦੇ ਆ, ਗੱਲਾਂ ਸੁਣ ਵੀ ਜਾਂਦੇ ਆ, ਕਹਿੰਦੇ ਜੀ ਮਾਵਾਂ ਧੀਆਂ ਢਿੱਡ ਫੋਲਦੀਆਂ ਨੇ। ਪਰ ਜਦੋਂ ਮਾਂ ਸਿਰ ਤੇ ਨਹੀਂ ਰਹਿਣਾ ਤਾਂ ਫਿਰ ਇਹੀ ਕਹਿੰਦੀਆਂ ਨੇ ਭਰਾ ਭਰਜਾਈ ਪੁੱਛਦੇ ਨਹੀਂ। ਪਰ ਉਹਦੇ ਪਿਛਲੇ ਕਾਰਨ ਇਹੋ ਜਿਹੇ ਹੀ ਕਾਰਨ ਹੁੰਦੇ ਨੇ। ਜੇ ਤੁਹਾਨੂੰ ਇਹ ਗੱਲਾਂ ਸਾਡੀਆਂ ਸਹੀ ਲੱਗੀਆਂ ਨੇ ਨਾ, ਤਾਂ ਤੁਸੀਂ ਕਮੈਂਟਸ ਕਰਕੇ ਆਪਣੀ ਵੀ ਰਾਏ, ਆਪਣਾ ਵੀ ਤਜਰਬਾ ਸਾਡੇ ਨਾਲ ਸ਼ੇਅਰ ਜ਼ਰੂਰ ਕਰਿਓ।
ਭਾਈ, ਇੱਕ ਗੱਲ ਹੋਰ ਧਿਆਨ ਨਾਲ ਸੁਣ ਲਿਓ, ਜਿੰਨੇ ਸਾਡਾ YouTube ਤੇ ਚੈਨਲ ਸਬਸਕ੍ਰਾਈਬ ਨਹੀਂ ਨਾ ਕੀਤਾ, ਉਹ ਵੀ ਜ਼ਰੂਰ ਕਰ ਲਿਓ।
ਤੇ ਨਾਲ ਹੀ ਲੱਗਦੇ ਹੱਥ ਬੈਲ ਆਈਕਨ ਨੂੰ ਵੀ ਔਨ ਕਰ ਲਿਓ ਤਾਂ ਕਿ ਅਸੀਂ ਜਦੋਂ ਵੀ ਕੋਈ ਵੀ ਵੀਡੀਓ ਅਪਲੋਡ ਕਰੀਏ ਤੇ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਨਾਲ ਹੀ ਆ ਜਾਵੇ।